ਹਾਂਜੀ ਕੀ ਨਾਂ ਭੈਜੀ ਤੁਹਾਡਾ ਕਿਰਨ ਹਾਂਜੀ ਕਰਨ ਜੀ ਕਿੱਥੇ ਜਾਣਾ ਲੇਉ ਨਾਵਾ ਪਿੰਡ ਪਠੇ ਜਿਲ੍ਹਾ ਕਰਪੂਥਲਾ ਕਰਨ ਜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਤੁਹਾਡਾ ਮੁੱਦਾ ਹੈ ਕੀ ਤੁਹਾਡੀ ਮੰਗ ਹੈ ਮੇਰੀ ਮੰਗ ਇਹ ਆ ਕਿ ਮੈਂ ਸ਼ੇਕੂ ਪਰਮੰਦਰ ਮੱਥਾ ਟੇਕਣ ਜਾ ਰਹੀ ਸੀ ਠੀਕ ਹੈ ਕਦੋਂ 3:30 ਦਾ ਟਾਈਮ ਅੱਜ ਅੱਜ ਜੀ ਠੀਕ ਹੈ ਜੀ ਉਸ ਤੋਂ ਬਾਅਦ ਜੀ ਹਾਂਜੀ ਬਾਅਦ ਚ ਉੱਥੇ ਕੇ ਮੇਰਾ ਸੋਹਰਾ ਜਾਂਦਾ ਪਿਆ ਸੀਗਾ ਠੀਕ ਹੈ ਜੀ ਮੈਨੂੰ ਆਵਾਜ਼ ਮਾਰ ਕੇ ਕਹਿੰਦਾ ਹਾਂ ਬੀਬਾ ਤੂੰ ਕੀ ਕਰ ਲਿਆ ਸਾਡਾ ਤਾਂ ਪੈਸਾ ਚੱਲਦਾ ਤੇ ਤੁਹਾਡਾ ਕੋਈ ਸੋਹਰੇ ਸਾਹਿਬ ਨਾਲ ਲੜੀ ਝਗੜਾ ਚਾਹਦ ਰਹੇ ਹਾਂਜੀ ਉਹ ਮਾੜਾ ਦੱਸੋਗੇ ਸਾਨੂੰ ਮੈਂ ਕਹਿ ਰਹੀ ਹਾਂ ਕਿ ਮੈਂ ਨਾ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਠੀਕ ਹੈ ਜੀ ਐਸਐਸਪੀ ਸਾਹਿਬ ਦੇ ਠੀਕ ਹੈ ਜੀ ਉਹ ਮੇਰੀ ਦਰਖਾਸਤ 498 ਦਾ ਉਹਨਾਂ ਤੇ ਪਰਚਾ ਪੈ ਗਿਆ ਸੀ ਕਿਹਦੇ ਕਿਹਦੇ ਤੇ ਪਿਆ ਸੀ ਸੱਸ ਤੇ ਸੋਹਰੇ ਤੇ ਤਹਕਰ ਵਾਲੇ ਤੇ ਠੀਕ ਹੈ ਜੀ ਤਿੰਨ ਜਣਿਆਂ ਤੇ ਹਾਂਜੀ ਉਹਦੇ ਵਿੱਚ ਮੈਂ ਵਾਦੇ ਜੁਲਮ ਲਈ ਇੱਕ ਰਿਪੋਰਟ ਦਿੱਤੀ ਸੀਗੀ ਠੀਕ ਹੈ ਜੀ ਡੀਐਸਪੀ ਸਾਹਿਬ ਨੂੰ ਠੀਕ ਹੈ ਜੀ ਉਹਦੇ ਵਿੱਚ ਪਹਿਲਾਂ ਤਾਂ ਮੈਨੂੰ ਕਹਿੰਦੇ ਰਹੇ ਕਿ ਤੇਰੇ ਹੱਕ ਜੀ ਆ ਤੇਰੇ ਹੱਕ ਜੀ ਆ ਹਾਂ ਹਾਂ ਅੱਜ ਮੈਨੂੰ ਟੱਕਰ ਕੀ ਉਹਨੇ ਇਹ ਗੱਲ ਕਹੀ ਆ ਕਿ ਸਾਡਾ ਪੈਸਾ ਚੱਲਦਾ ਤੂੰ ਜੋ ਮਰਜ਼ੀ ਕਰ ਲੈ ਤੁਸੀਂ ਜੁਰਮ ਵੱਦੇ ਵਾਸਤੇ ਕਿਹੜੀ ਤਰ੍ਹਾਂ ਜਿਹੜੀ ਤੁਹਾਨੂੰ ਲੱਗਦਾ ਲੱਗਣੀ ਚਾਹੀਦੀ ਐਸਸੀਐਸਟੀ ਐਕਟ ਹਾਂਜੀ ਤੁਹਾਨੂੰ ਨਹੀਂ ਲੱਗਾ ਉਹ ਨਹੀਂ ਲੱਗਦਿਆ ਲੱਗਾ ਉਹਨਾਂ ਤੇ ਪਹਿਲਾਂ ਵੀ ਪਿਆ ਹੋਇਆ ਵਾ ਉਹ ਕਹਿੰਦਾ ਕਿ ਉਹਨਾਂ ਨੇ ਕੀ ਕਰ ਲਿਆ ਤੂੰ ਕੀ ਕਰ ਲਉਂਗੀ ਚੂੜੀ ਕੁੜੀ ਐ ਅੱਛਾ ਜੀ ਪਹਿਲਾਂ ਜਿਹੜਾ ਲਾਇਆ ਸੀ ਉਹ ਕਿੰਨੇ ਲਾਇਆ ਸੀਗਾ ਉਹ ਪਿੰਡਦਿਆਂ ਨੇ ਲਾਇਆ ਸੀ ਅਸਾ ਪਿੰਡ ਚ ਵੀ ਐਸ.ਟੀ.ਐਸ ਚ ਲੱਗਾ ਹੋਇਆ ਉਹਨਾਂ ਤੇ ਠੀਕ ਠੀਕ ਹੈ ਠੀਕ ਹੈ ਜੀ ਤੇ ਦੂਜਾ ਜਾਂਗੀ ਤੁਹਾਡੇ ਵੱਲੋਂ ਮੰਗ ਕੀਤੀ ਗਈ ਸੀ ਹਾਂਜੀ ਤੇ ਤੁਹਾਡੇ ਲੜਾਈ ਆਪਣਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ 6 ਸਾਲ 2018 ਚ ਹੋਇਆ ਸੀ ਠੀਕ ਹੈ ਜੀ ਤੇ ਤੁਸੀਂ ਕਦੋਂ ਕਦੋਂ ਤੋਂ ਘਰ ਛੱਡਿਆ ਉੱਥੇ ਮੈਨੂੰ ਉਹਨਾਂ ਨੇ ਰੱਖਿਆ ਹੀ ਨਹੀਂ ਰਹਿਣ ਹੀ ਨਹੀਂ ਦਿੱਤਾ ਮੈਨੂੰ ਕਾਰਨ ਕੀ ਸੀਗਾ ਕਾਰਨ ਇਹ ਸੀ ਕਿ ਤੂੰ ਨੀਵੀਂ ਜਾਤ ਦੀ ਆ ਹਾਂ ਹਾਂ ਅਸੀਂ ਨਹੀਂ ਰੱਖ ਸਕਦੇ ਤੈਨੂੰ ਪਰ ਜੇ ਤੁਹਾਡੇ ਤੇ ਨੀਵੀਂ ਜਾਤੀ ਹੋਵੇ ਆ ਕੋਈ ਵਿਆਹ ਕਰਾਉਣਾ ਤੁਹਾਡੇ ਮੁੰਡੇ ਆਪਣੇ ਉਸ ਮੁੰਡੇ ਨਾਲ ਬਣਾਉਣਾ ਉਹ ਤੇ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਮੇਰੀ ਜਾਤੀ ਦੇ ਖਿਲਾਫ ਜੂੜੀਏ ਕੁੱਤੀਏ ਬੋਲ ਬੋਲ ਕੇ ਬੱਸ ਮੈਨੂੰ ਉਹਨਾਂ ਨੇ ਇੰਨਾ ਕਿ ਪਰੇਸ਼ਾਨ ਕੀਤਾ ਕਿ ਬਹੁਤ ਜ਼ਿਆਦਾ ਠੀਕ ਹੈ ਜੀ ਇੱਕ ਮੇਰੇ ਭਾਜੀ ਆ ਸ਼ਤੀਸ਼ ਨਾਰਜੀ ਹਾਂਜੀ ਹਾਂਜੀ ਜੋ ਕਿ ਗਰੀਬਾਂ ਦੀ ਹੈਲਪ ਕਰਦੇ ਆ ਬਿਲਕੁਲ ਬਿਲਕੁਲ ਜੀ ਹਾਂਜੀ ਹੁਣ ਉਹਨਾਂ ਤੇ ਵੀ ਪਰਚਾ ਕਰਨਾ ਚਾਹੁੰਦੇ ਆ ਉਹ ਉਹ ਹੈਲਪ ਕਰਦੇ ਆ ਹੂੰ ਕਿ ਮੈਂ ਜਾਂਦੇ ਪਰਚਾ ਉਹਨਾਂ ਤੇ ਡੀਐਸਪੀ ਸਾਹਿਬ ਪ੍ਰਸ਼ਾਸਨ ਠੀਕ ਹੈ ਜੀ ਹਾਂਜੀ ਉਹ ਤੁਹਾਡੀ ਹੈਲਪ ਕਰ ਰਹੇ ਆ ਹਾਂਜੀ ਤੇ ਤੁਹਾਡਾ ਜਿਹੜਾ ਸੋਹਰਾ ਪਰਿਵਾਰ ਆ ਕਿੱਥੇ ਦਾ ਰਹਿਣ ਵਾਲਾ ਮੈਨੂੰ ਦੱਸੋ ਸਾਨੂੰ ਝੁੱਗੀਆਂ ਗਲਾਮ ਠੀਕ ਹੈ ਜੀ ਕੀ ਨਾਮ ਹੋਣਾ ਦਾ ਮਹੰਗਾ ਸਿੰਘ ਠੀਕ ਹੈ ਜੀ ਬਲਵੀਰਪੁਰ ਸੁਖਜੀਤ ਸਿੰਘ ਠੀਕ ਹੈ ਜੀ ਹਾਂਜੀ ਤੇ ਜਿਹੜੀ ਤੁਹਾਡੀ ਦਰਖਾਸਤ ਸੀ ਤੁਹਾਡਾ ਜਿਹੜਾ 498 ਦਾ ਤੁਸੀਂ ਪਰਚਾ ਕਰਾਇਆ ਵਾ ਉਹ ਕਦੋਂ ਕਰਾਇਆ ਸੀਗਾ 2023 ਚ ਹੋਇਆ ਸੀ 2023 ਚ ਹਾਂਜੀ ਤੇ ਉਸ ਤੋਂ ਬਾਅਦ ਤੁਸੀਂ ਮੰਗ ਕੀਤੀ ਕੀ ਮੰਗ ਕੀਤੀ ਸੀ ਵਾਦੇ ਜ਼ੁਲਮ ਦੀ ਹਾਂ ਐਸਟੀ ਅਕਤੀ ਤੇ ਤੁਹਾਡੇ ਫਿਰ ਪੁਲਿਸ ਅਧਿਕਾਰੀਆਂ ਸੁਣੀ ਨਹੀਂ ਨਹੀਂ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਹੁਣ ਤੁਹਾਨੂੰ ਕਿਦਾਂ ਲੱਗਾ ਬਤਾ ਨਹੀਂ ਧਾਰਾ ਲੱਗੀ ਮੈਨੂੰ ਧਾਰਾ ਲੱਗੀ ਦਾ ਇਹ ਪਤਾ ਲੱਗਾ ਕਿ ਮੈਨੂੰ ਟੱਕਰਿਆ ਛੇਕੂਪੁਰ ਅੱਛਾ ਅੱਛਾ ਮੇਰਾ ਸੋਰਾ ਮੈਨੂੰ ਹਜੇ ਕੋਈ ਪਤਾ ਨਹੀਂ ਲੱਗਾ ਜੇ ਮੇਰੀ ਪ੍ਰਸ਼ਾਸਨ ਨੇ ਨਾ ਕੋਈ ਸੁਣਵਾਈ ਕੀਤੀ ਮੈਂ ਸੋਮਵਾਰ 10 ਵਜੇ ਡੀਐਸਪੀ ਸਾਹਿਬ ਆਤਮ ਹੱਥਿਆ ਕਰੂੰਗੀ ਹੋ ਜੀ ਜੀ ਤਾਂ ਜੀ ਤੁਹਾਨੂੰ ਤੁਹਾਡੇ ਅੱਜ ਇਮੀਡੀਏਟ ਸੋਰੇ ਨੇ ਕਿਹਾ ਕਿ ਮੈਂ ਸਾਡਾ ਕੁਝ ਨਹੀਂ ਬਣਿਆ ਹਾਂਜੀ ਉਸ ਗੱਲ ਤੇ ਤੁਸੀਂ ਤੁਹਾਨੂੰ ਲੱਗਾ ਕਿ ਮੈਂ ਮੇਰਾ ਕੋਸ਼ ਨਹੀਂ ਬਣਿਆ ਵੀ ਕੁੱਤਿਆ ਚੁੜਿਆ ਤੂੰ ਕੀ ਕਰ ਲੂ ਸਾਡਾ ਤਾਂ ਪੈਸਾ ਚੱਲਦਾ ਬਸ ਹਰ ਇੱਕ ਗੱਲ ਨਾਲ ਮੇਰੀ ਜਾਤੀ ਦੇ ਖਿਲਾਫ ਬੋਲਦੇ ਆ ਪ੍ਰਸ਼ਾਸਨ ਕਿਉਂ ਨਹੀਂ ਮੇਰੀ ਸੁਣਵਾਈ ਕਰਦਾ ਕਹਿੰਦੇ ਕਿ ਕੁੜੀਆਂ ਦੇ ਹੱਕ ਚ ਹੁੰਦੀ ਮੇਰੇ ਹੱਕ ਚ ਮੈਨੂੰ 1.5 ਸਾਲ ਹੋ ਗਿਆ ਫਿਰ ਦਿਨ ਕੋਈ ਹੱਕ ਚ ਨਹੀਂ ਸੁਣਵਾਈ ਹੁੰਦੀ ਤੇ ਜਦੋਂ ਤੁਸੀਂ ਸ਼ਖਰ ਮੰਦਰ ਗਏ ਤੁਹਾਨੂੰ ਨਾ ਕੁਛ ਆਲੇ ਦੋਲੇ ਲੋਕਾਂ ਨੇ ਰੋਕਿਆ ਨਹੀਂ ਉਹਨਾਂ ਨੂੰ ਮੇਰੀ ਭੂਆ ਨਾਲ ਸੀ ਮੇਰੀ ਮਾਸੀ ਨਾਲ ਸੀ ਇਹਨਾਂ ਤੋਂ ਪੁੱਛ ਲਓ ਫਿਰ ਤੇ ਹੋਰ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਕੋਈ ਲੜਾਈ ਝਗੜਾ ਨਹੀਂ ਬਸ ਇਹ ਗੱਲਾਂ ਚਾਰ ਕਹਿ ਕੇ ਚਲੇ ਗਿਆ ਕਹਿੰਦਾ ਤੇਰਾ ਕੋਸ਼ ਮੈਂ ਜਲੰਧਰ ਡੀਆਜੀ ਸਾਹਿਬ ਕੋਲ ਵੀ ਜਾਏਗੀ ਮੰਗਲਵਾਰ ਨੂੰ ਠੀਕ ਹੈ ਜੀ ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਮੰਗ ਕੀ ਆ ਮੇਰੀ ਮੰਗ ਇਹ ਆ ਕਿ ਉਹਨਾਂ ਤੇ ਪਰਚਾ ਕੀਤਾ ਜਾਵੇ ਮੈਨੂੰ ਇਨਸਾਫ ਦਵਾਇਆ ਜਾਵੇ ਠੀਕ ਹੈ ਜੀ ਹਾਂਜੀ ਕਰੋ ਜੀ ਤੁਹਾਡੀ ਜੋ ਸੁਣਵਾਈ ਨਹੀਂ ਹੋਈ ਤੇ ਹੁਣ ਤੁਸੀਂ ਕੀ ਅੱਗੇ ਮੰਗ ਰੱਖਦੇ ਹੋ ਤੁਹਾਡਾ ਕੀ ਪ੍ਰੋਗਰਾਮ ਹੈਗਾ ਭਵਿੱਖ ਚ ਮੰਗ ਮੇਰੀ ਇਹ ਆ ਕਿ ਸੋਮਵਾਰ 16 ਤਰੀਕ ਨੂੰ ਹਾਂਜੀ ਡੀਐਸਪੀ ਬਾਹਰ ਮੈਂ ਆਪਣੀ ਆਤਮ ਹੱਤਿਆ ਕਰੂੰਗੀ ਜੋ ਕਿ ਪ੍ਰਸ਼ਾਸਨ ਮੇਰੀ ਜ਼ਿੰਮੇਦਾਰ ਹੋਗਾ ਮੇਰਾ ਸੋਹਰਾ ਪਰਿਵਾਰ ਹੋਗਾ ਠੀਕ ਹੈ ਜੀ ਹਾਂ ਜੀ